ਸਰ, ਅਸੀਂ ਨਾ ਤੁਹਾਨੂੰ ਕਲੀਅਰ ਕਰ ਦਈਏ, ਅਸੀਂ ਬਾਜ਼ਾਰ ਨਹੀਂ ਖੁੱਲਣ ਦੇਣਾ ਜੀ। ਹੁਣ ਸਾਡੇ ਨਾਲ 15 ਦਿਨ ਪਹਿਲਾਂ ਜਿਹੜੀ ਸਾਡੇ ਨਾਲ ਹੋਈ ਨਾ, ਨਾ ਲੜਕੀ ਨੇ ਕੱਪੜੇ ਲਿੱਤੇ, ਨਾ ਟਰਾਈ ਕੀਤੇ, ਨਾ ਕੁਛ ਕੀਤੇ। ਅਸੀਂ ਉੱਥੇ ਮਾਫੀ ਮੰਗ ਕੇ ਆਏ ਆ ਜੀ। ਮੇਰੇ ਮਾਮਾ ਜੀ ਦੀ ਦੁਕਾਨ ਤੇ ਆ, ਮੇਰੇ ਮਾਮਾ ਜੀ ਦੀ ਦੁਕਾਨ ਤੇ। ਅਸੀਂ ਤੁਹਾਨੂੰ ਕਲੀਅਰ ਕਹਿ ਰਹੇ ਜੇ, ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਬਹੁਤ ਕੁਝ ਕਰਾਂਗੇ ਹੁਣ, ਬਹੁਤ ਕੁਝ ਕਰਾਂਗੇ ਸਾਰੇ। ਬਸ।
ਸਾਰਾ ਸ਼ਹਿਰ ਨਾਲ।
ਹਾਂ, ਸਾਡਾ ਹੀਰੇ ਵਰਗਾ ਮੁੰਡਾ ਨਾ ਕਿਸੇ ਨਾਲ ਉੱਚੀ ਕਰੇ, ਨਾ ਕਿਸੇ ਨਾਲ ਮਾੜੀ ਕਰੇ।
ਬਿਲਕੁਲ, ਬਿਲਕੁਲ ਜੀ, ਉਹ ਤਾਂ ਕਦੀ ਉੱਚੀ ਆਵਾਜ਼ 'ਚ ਬੋਲਿਆ ਹੀ ਨਹੀਂ ਜੀ।
ਦੇਖੋ, ਚੀਜ਼ ਇਹ ਹੈ ਜੀ ਵੀ ਇਹ ਬੱਚਾ
ਨੁਕਸਾਨ
ਇਹ ਪੂਰਾ ਹੀ ਨਹੀਂ ਹੋ ਸਕਦਾ, ਕਦੇ ਵੀ ਨਹੀਂ ਪੂਰਾ ਹੋ ਸਕਦਾ। ਪਰ ਮੈਂ ਕੁਝ ਨਹੀਂ ਕਹਿ ਸਕਦਾ ਕਿਉਂਕਿ ਤੁਸੀਂ ਸਾਰਿਆਂ ਨੇ ਮੈਨੂੰ ਐਮਐਲਏ ਬਣਾਇਆ।
ਭੁੱਲਰ ਸਾਹਿਬ, ਪੂਰਾ ਤਾਂ ਨਹੀਂ ਹੋ ਸਕਦਾ। ਆਉਣ ਵਾਲੇ ਫਿਊਚਰ ਚ ਤਾਂ ਨਾ ਇੰਜ ਹੋਵੇ।
ਜਿਹੜੀ ਮੇਰੀ ਡਿਊਟੀ ਸਰ, ਮੇਰੀ ਜਿਹੜੀ ਡਿਊਟੀ, ਮੈਂ ਕੱਲ੍ਹ ਹੀ ਮੇਰੀ ਸਟੇਟਮੈਂਟ ਸੀ ਵੀ ਗੈਂਗਸਟਰ ਪੰਜਾਬ ਤੋਂ ਖਤਮ ਕੀਤੇ ਜਾਣਗੇ ਜਗਬਾਣੀ ਦੇ।
ਇਹ ਤਾਂ ਤੁਹਾਡੀ ਡਿਊਟੀ ਹੈ ਨਾ।
ਸਾਨੂੰ ਇਹ ਨਹੀਂ ਚਾਹੀਦਾ।
ਭੁੱਲਰ ਸਾਹਿਬ, 4 ਸਾਲ ਦਾ ਹੋ ਗਏ, ਖਤਮ ਕਦੋਂ ਕਰਾਂਗੇ?
ਦੇਖੋ, ਮੈਂ
ਸ਼ਹਿਰ ਖਤਮ ਹੋ ਜਾਏਗਾ, ਫਿਰ ਆਪਾਂ ਗੈਂਗਸਟਰ ਹਾਂਜੀ।
ਮੈਂ ਬੜੀ ਸਿੱਧੀ ਗੱਲ ਕਰਦਾ ਵੀ ਮੈਂ ਆਪਣੀ ਸਫਾਈ ਕੁਝ ਨਹੀਂ ਕਹਿਣਾ ਕਿਉਂਕਿ ਬਹੁਤ ਵੱਡਾ ਨੁਕਸਾਨ ਹੋਇਆ।
ਨਹੀਂ, ਤੁਸੀਂ ਕਹਿੰਦੇ ਗੈਂਗਸਟਰ ਖਤਮ ਕਰਾਂਗੇ, 4 ਸਾਲ ਤਾਂ ਹੋ ਗਏ ਸਰਕਾਰ ਨੂੰ।
ਇਸ ਸਮੇਂ 'ਚ ਮੈਂ ਕੋਈ ਗੱਲ ਨਹੀਂ ਕਰ ਸਕਦਾ, ਮੈਂ ਕੋਈ ਰਾਜਨੀਤੀ ਨਹੀਂ ਕਰਨੀ, ਲੇਕਿਨ ਇਹ ਨੁਕਸਾਨ ਮੈਂ ਵੀ ਨਹੀਂ ਪੂਰਾ ਕਰ ਸਕਦਾ ਔਰ ਭਗਵੰਤ ਮਾਨ ਜੀ ਵੀ ਪੂਰਾ ਨਹੀਂ ਕਰ ਸਕਦੇ।
ਨਹੀਂ ਜੀ, ਇਹ ਤੇ ਆਪਾਂ ਸਰਕਾਰ ਤੇ ਐਲੀਗੇਸ਼ਨ ਲਾਉਂਦੇ ਹੀ ਨਹੀਂ ਪਏ। ਗੱਲ ਤੇ ਇਹ ਵੀ ਕਿੰਨੇ ਕੁ ਬੱਚੇ ਜਾਣਗੇ ਸ਼ਹਿਰ ਦੇ?
ਬਹੁਤ ਵੱਡਾ
ਕਿੱਥੇ ਜਾ ਕੇ ਇਹ ਖੂਹ ਭਰਨਾ ਹੈਗਾ ਜਾ ਕੇ।
ਜਿਹੜੀ ਜ਼ਿਆਦਾ ਭੁੱਲਰ ਸਾਹਿਬ, ਜਿਹੜੀ ਗੱਲ ਤਕਲੀਫ ਦਿੰਦੀ ਹੈ ਨਾ, ਮੁੰਡੇ ਦਾ ਬੈਕਗ੍ਰਾਉਂਡ ਜਿਹੜੀ ਹੈ, ਲੜਾਈ ਝਗੜੇ ਵਾਲੀ ਹੋਵੇ।
ਬਾਬਾ ਜੀ, ਬੈਠੋ ਤੁਸੀਂ।
ਸ਼ਰੀਫ ਬੰਦਾ।
ਜੀ, ਆਓ। ਬੈਠੋ, ਬੈਠੋ, ਬੈਠੋ।
ਕੋਈ ਲੜਾਈ ਝਗੜੇ ਵਾਲੀ ਹੋਵੇ।
ਮੈਂ ਦੋਸ਼ੀ ਹਾਂ, ਮੈਨੂੰ ਖੜਨਾ ਪਊਗਾ।
ਨਹੀਂ, ਨਹੀਂ,
ਨਹੀਂ, ਨਹੀਂ, ਨਹੀਂ, ਬਾਬਾ ਜੀ, ਦੋਸ਼ੀ ਤੇ ਹੁਣ ਪਰਮਾਤਮਾ ਵੱਲੋਂ ਜਿਹੜੇ ਬੈਠੋ ਬਾਬਾ ਜੀ, ਤੁਸੀਂ ਆਓ।
ਐਮਐਲਏ ਹੋ ਤੁਸੀਂ, ਬੈਠੋ।
ਕਮੀ ਆਓ।
ਆਓ ਜੀ।
ਬੈਠੋ ਬਾਬਾ ਜੀ, ਕੋਈ ਗੱਲ ਨਹੀਂ। ਇਹ ਤੇ ਹੁਣ ਪਰਮਾਤਮਾ ਨੇ ਜੋ ਭਾਣਾ ਵਰਤਾਤਾ, ਉਹ ਤੇ ਨਹੀਂ ਰੋਕ ਸਕਦਾ। ਅੱਗੋਂ ਵਾਸਤੇ ਰੋਕ ਲਓ।
ਜਿਹੜੀ
ਹੋਰ ਜਿਹੜੇ ਬੱਚੇ ਸਾਡੇ ਸ਼ਹਿਰ ਦੇ, ਉਹਨਾਂ ਨੂੰ ਰੋਕ ਲਓ।
ਚਿੰਤਾ ਦਾ
ਉਹਨਾਂ ਨਾਲ ਨਾ ਕੋਈ ਵਾਰਦਾਤ ਹੋਵੇ।
ਇਸ ਬੱਚੇ ਦਾ ਕੋਈ ਕਿਸੇ ਨਾਲ ਫਰੈਂਡ ਸਰਕਲ ਨਹੀਂ।
ਪਤਾ ਜੀ ਮੈਨੂੰ। ਮੈਨੂੰ ਪਤਾ ਜੀ।
ਦੁਕਾਨ ਤੋਂ ਘਰੇ, ਘਰੋਂ ਦੁਕਾਨ ਤੇ।
ਤੁਹਾਡੇ ਹੱਥਾਂ 'ਚ ਬੱਚੇ ਬਣੇ ਨੇ।
ਹੋਵੇ ਵੀ ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਸੀਂ ਆਹ ਗੋਲੀਆਂ ਚਲਾਓ।
ਨਹੀਂ ਦਿੰਦਾ।
ਕਾਨੂੰਨ ਇਹ ਨਹੀਂ ਆਗਿਆ ਦਿੰਦਾ ਵੀ ਤੁਹਾਡੀ ਦੁਸ਼ਮਣੀ ਗੋਲੀਆਂ ਚਲਾ ਦਿਓ।
ਦੇਖੋ, ਮੈਨੂੰ ਸਾਰੀ ਗੱਲ ਦਾ ਪਤਾ ਹੈ, ਕੋਈ ਬੱਚੇ ਦੀ ਦੁਸ਼ਮਣੀ ਨਹੀਂ। ਇਹ ਜਾਣ ਬੁੱਝ ਕੇ ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ।
ਬਾਬਾ ਜੀ ਆਓ।
ਬੱਚਿਆਂ ਵਰਗਾ ਬੱਚਾ ਨਹੀਂ, ਬਹੁਤ ਭਲਾ ਮਾਨਸ।
ਦੇਖੋ, ਮੈਂ ਬਿਲਕੁਲ ਸਾਰਿਆਂ ਨੇ ਇਹ ਕਿਹਾ।
ਕੋਈ ਹੁੰਦਾ ਨਾ, ਕੋਈ ਬੱਚਾ ਹੋਏ ਸ਼ਰਾਰਤੀ, ਕੋਈ ਬਹਿਸ ਵਾਲਾ ਹੋਵੇ।
ਨਹੀਂ, ਨਹੀਂ, ਇਹ ਜਾਣ ਬੁੱਝ ਕੇ, ਇਹ ਜਾਣ ਬੁੱਝ ਕੇ, ਇਹ ਕਿਸੇ ਸਾਜ਼ਿਸ਼ ਦੇ ਅਧੀਨ ਹੋਇਆ।
ਤਾਸ਼ ਖੇਡਦਾ ਹੋਵੇ,
ਔਰ ਉਹ ਸਾਜ਼ਿਸ਼ ਜਲਦੀ ਬੇਨਕਾਬ ਹੋਊਗੀ। ਇਸ ਬੱਚੇ ਦਾ ਜਦ ਕਿਸੇ ਨਾਲ ਰੌਲਾ ਨਹੀਂ, ਰੱਪਾ ਨਹੀਂ, ਇਨੋਸੈਂਟ ਬੱਚੇ ਨੂੰ ਆ ਕੇ ਗੋਲੀਆਂ ਮਾਰ ਦੇਣੀਆਂ, ਇਹਦਾ ਮਤਲਬ ਨਹੀਂ।
ਪਰਿਵਾਰ ਦਾ ਨਹੀਂ।
ਇੱਕ ਮਿੰਟ, ਬੇਨਤੀ ਸੁਣ ਲਓ, ਸਾਰਿਆਂ ਨੇ ਸਹੀ ਫੈਸਲਾ ਕੀਤਾ। ਅਸੀਂ ਹੁਣ ਇਹਦੇ ਸੰਸਕਾਰ ਨਹੀਂ ਕਰਨਾ ਜਿੰਨੇ ਚਿਰ ਤੁਸੀਂ ਬੰਦਿਆਂ ਨੂੰ ਫੜ ਕੇ ਅੰਦਰ ਨਹੀਂ ਐਨਕਾਊਂਟਰ ਕਰੋ ਉਹਨਾਂ ਦਾ।
ਅਸੀਂ ਸ਼ਹਿਰ ਬੰਦ
ਦੇਖੋ, ਦੇਖੋ, ਮੇਰੀ ਪਹਿਲਾਂ
ਫੜਨ ਦੀ ਲੋੜ ਨਹੀਂ ਹੈਗੀ ਇਹੋ ਜਿਹੇ ਲੋਕਾਂ ਨੂੰ।
ਮੇਰੀ ਬੇਨਤੀ ਸੁਣ ਲਓ।
ਗੱਲ ਦਾ ਆਰਐਸਐਸ ਟਾਰਗੇਟ ਹੋਈ ਹੈ।
ਮੇਰੀ ਬੇਨਤੀ ਸੁਣ ਲਓ।
ਇਹ ਤਾਂ ਗੱਲ ਹੀ ਨਹੀਂ ਹੈਗੀ, ਆਰਐਸਐਸ ਟਾਰਗੇਟ।
ਇਹਦਾ ਕੋਈ ਮੋਟਿਵ ਕੋਈ ਹੋਰ ਆ।
ਇਹੋ ਹੀ ਹੈ ਜੀ।
ਔਰ ਕੋਈ ਪੁਲਿਸ ਨਹੀਂ ਸੌਂਗੀ, ਸਾਰੀ ਰਾਤ ਸਰਚ ਚੱਲੂਗੀ ਔਰ ਸਾਰਾ ਜਿਹੜਾ ਕੁਛ ਆ, ਐਸਐਸਪੀ ਸਾਹਿਬ ਨੂੰ ਮੈਂ ਸੱਦ ਕੇ ਕਹਿਤਾ, ਠੀਕ ਹੈ, ਵੀ ਸਾਰੀ ਰਾਤ ਪੁਲਿਸ ਨਹੀਂ ਸੌਂਗੀ ਔਰ ਸਵੇਰ ਤੱਕ ਬੰਦੇ ਫੜਨ ਦੀ ਕੋਸ਼ਿਸ਼ ਹਰ ਹੀਲੇ ਹੋਊਗੀ।
ਸਾਡਾ ਨਿਵੇਦਨ ਹੈ ਜੀ, ਇਹ ਬੰਦਿਆਂ ਦਾ ਐਨਕਾਊਂਟਰ ਚਾਹੀਦਾ ਹੈ। ਸ਼ਹਿਰ ਤਾਂ ਟਿਕੇਗਾ ਜੇ, ਸ਼ਹਿਰ ਤਾਂ ਟਿਕੇਗਾ ਜੇ ਟਿਕੇਗਾ, ਨਹੀਂ ਤੇ ਸ਼ਹਿਰ ਦੇ ਵਿੱਚ ਨਾ ਪੁਲਿਸ
ਤੁਸੀਂ ਬਹੁਤ ਜ਼ਿੰਮੇਵਾਰ ਪੋਜੀਸ਼ਨਾਂ ਤੇ ਰਹੇ ਹੋ, ਮੈਂ ਕੁਝ ਬੋਲ ਨਹੀਂ ਸਕਦਾ, ਪਰ
ਕਰ ਬਹੁਤ ਕੁਝ ਸਕਦੇ ਜੇ।
ਪਰ ਹੋਏਗਾ, ਹੋਏਗਾ।
ਕਰ ਬਹੁਤ ਕੁਝ ਸਕਦੇ ਜੇ। ਤੁਸੀਂ ਨਹੀਂ ਬੋਲ ਸਕਦੇ, ਕਰ ਬਹੁਤ ਕੁਝ ਸਕਦੇ ਜੇ।
ਬਸ।
ਜਿੰਨੀ ਪਾਵਰ ਤੁਹਾਡੇ ਕੋਲ ਹੈਗੀ ਜੇ। ਇਹ ਹੁਣ ਅਸੀਂ ਤੇ ਹੁਣ ਸਾਰੇ ਦੇਖਣ ਵਾਲੇ ਹੀ ਹੈ ਵੀ ਤੁਸੀਂ ਕੀ ਕਰਦੇ ਹੋ। ਬਸ ਜ਼ਿਆਦਾ ਲਵੇ ਨਹੀਂ ਆਪਾਂ ਬੋਲਦੇ।
ਬੱਚੇ ਨੂੰ ਅਸਲੀ ਸ਼ਰਧਾਂਜਲੀ ਹੀ ਉਦੋਂ ਹੈ ਜਦੋਂ ਤੁਸੀਂ ਇਹ ਕਾਰਵਾਈ ਪਾਓਗੇ।
ਬੜਾ ਦੁਖੀ ਹਿਰਦੇ ਨਾਲ ਗੱਲ ਕਰ ਰਹੇ ਆ, ਬੜਾ ਹੌਸਲਾ ਹੈ ਜਿਹੜੇ ਕਰ ਰਹੇ, ਪਰ ਜਿਹੜੀ ਚੀਜ਼ ਫੇਸ ਕਰ ਰਹੇ ਨਾ, ਇਹ ਕਹਿ ਰਹੇ ਵੀ ਜੋ ਸਾਡਾ ਗੁੰਮ ਗਿਆ ਵੱਖਰੀ ਗਾਂਹ, ਲੋਕਾਂ ਦਾ ਜਿਹੜਾ ਨਾ ਬਚਾਅ ਹੋ ਜੇ।
ਔਰ ਉਹ ਪਹਿਲੀ ਵਾਰ ਦਾ ਇਹਨਾਂ ਲਗਾਤਾਰ ਹੋਈ ਜਾਣੀ ਹੈ।
ਬੈਠੋ ਬਾਬਾ ਜੀ।
ਦੇਖੋ ਜੀ, ਜਿਹੜੀ ਹੁਣ ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ 40 ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ, ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂਗਾ ਵੀ ਕਿਹੜੀ ਗੱਲ ਕਰਕੇ ਆ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ, ਅਸੀਂ ਸੀਸੀਟੀਵੀ ਦੇਖ ਰਹੇ ਹਾਂ। ਵੈਸੇ ਵੀ ਜਿਹੜੀਆਂ ਸਾਡੀਆਂ ਟੀਮਸ ਲਾਤੀਆਂ ਅਸੀਂ, ਤਿੰਨ ਚਾਰ ਐਸਐਚਓ ਲੱਗੇ ਹੋਏ, ਡੀਐਸਪੀ ਸਾਹਿਬਾਨ ਲੱਗੇ ਹੋਏ, ਦੋ ਡੀਐਸਪੀ ਤੇ ਨਾਲ ਸਾਡੀ ਸੀਆਈਏ ਦੇ ਟੀਮਸ ਲੱਗੇ।
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ?
ਫੜ ਲਾਂਗੇ ਜਦ ਸਾਡੇ ਇੱਕ ਦੋ ਲੀਡਸ ਆਈਆਂ, ਅਸੀਂ ਫੜ ਲਾਂਗੇ।
ਵੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਕ।
ਆ ਫਿਰ ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ, ਇਹ you can rest assured.
Thank you.